ਭੁੱਲਣ ਦੀ ਆਦਤ ਪੈ ਗਈ, ਦਵਾਈ ਲੈ ਕੇ ਆਉਣੇ ਆ। ਸਪੀਕਰ ਸਾਹਿਬ, ਕੋਈ ਅੱਛੀ ਦਵਾਈ ਲੈ ਕੇ ਆਓ, ਇਹਨਾਂ ਨੂੰ ਦਿਓ, ਇਹ ਬੜੀ ਜਲਦੀ ਭੁੱਲ ਜਾਂਦੇ ਨੇਗੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਕਿਉਂ ਡਰਨ ਲੱਗ ਜਾਂਦੇ? ਐਵੇਂ ਨਾ ਭੜਕਿਆ ਕਰੋ। ਬਜ਼ੁਰਗ ਹੋ ਤੁਸੀਂ, ਤੁਸੀਂ ਬਜ਼ੁਰਗ ਹੋ, ਐਵੇਂ ਨਾ ਭੜਕਿਆ ਕਰੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ।
ਪਰਸਨਲਾਈਜ਼ਡ ਅਟੈਕ ਨਾ ਕਰੋ, ਫੇਰ ਤੁਹਾਡੇ ਤੇ ਹੈਵੀ ਅਟੈਕ ਆਣਾ। ਇਹ ਚੰਗੀ ਤਰ੍ਹਾਂ ਸੁਣ ਲਓ, ਸਾਡੇ ਕੋਲ ਹਰ ਚੀਜ਼। ਇਹ ਜਿਹੜਾ ਇਹਨਾਂ ਨੇ ਤਰੋੜ ਮਰੋੜ ਕੀਤਾ, ਪਰਚਾ ਹੋਇਆ ਦੋਵਾਂ ਤੇ।
ਕਾਂਗਰਸ ਪਾਰਟੀ ਦੇ ਉਹਨਾਂ ਲੀਡਰਾਂ ਦਾ ਦਰਦ ਛਲਕਿਆ ਜਿਹੜੇ ਪੱਟੀ ਦੇ ਅੰਦਰ, ਤਰਨਤਾਰਨ ਦੇ ਅੰਦਰ ਖੜ ਕੇ ਕਹਿੰਦੇ ਸੀ, ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਤੋਤਾ ਸਿੰਘ ਜੀ ਸਵਰਗਵਾਸੀ, ਸੌਰੀ, ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਗਲ 'ਚ ਰੱਸਾ ਬੰਨ੍ਹ ਕੇ ਲੈ ਕੇ ਆਉਂਗਾ, ਫਿਰ ਉਹਨਾਂ ਨੂੰ ਤਰਨਤਾਰਨ 'ਚ ਲਟਕਾਉਂਗਾ। ਇਹ ਗੱਲ ਕਹਿੰਦੇ ਹੁੰਦੇ।
ਸੌ ਪਰਸੈਂਟ ਰਸਾ ਪਏਗਾ।
ਧੰਨਵਾਦ।
ਉਹ ਹੁਣ ਕਿਹਦੇ ਗਲ 'ਚ ਪੈਂਦਾ, ਉਹ ਤੁਹਾਨੂੰ ਬਾਅਦ 'ਚ ਦੱਸਾਂਗਾ, ਮੈਂ ਬੋਲਾਂਗਾ।
ਕੋਈ ਕੋਈ ਗੱਲ ਨਹੀਂ, ਕੋਈ ਗੱਲ। ਡਰੱਗ ਮਾਫੀਆ ਦੇ ਹੱਕ ਵਿੱਚ ਕਾਂਗਰਸ ਪਾਰਟੀ ਦਾ ਦਰਦ ਛਲਕਿਆ ਸਰ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਉਹਨਾਂ ਲੀਡਰਾਂ ਦਾ ਦਰਦ ਛਲਕਿਆ ਜਿਹੜੇ ਪੱਟੀ ਦੇ ਅੰਦਰ, ਤਰਨਤਾਰਨ ਦੇ ਅੰਦਰ ਖੜ ਕੇ ਕਹਿੰਦੇ ਸੀ, ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਤੋਤਾ ਸਿੰਘ ਜੀ ਸਵਰਗਵਾਸੀ, ਸੌਰੀ, ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਗਲ 'ਚ ਰੱਸਾ ਬੰਨ੍ਹ ਕੇ ਲੈ ਕੇ ਆਉਂਗਾ, ਫਿਰ ਉਹਨਾਂ ਨੂੰ ਤਰਨਤਾਰਨ 'ਚ ਲਟਕਾਉਂਗਾ। ਇਹ ਗੱਲ ਕਹਿੰਦੇ ਹੁੰਦੇ ਸੀ। ਹਾਂਜੀ, ਆਦੇਸ਼ ਪ੍ਰਤਾਪ ਸਿੰਘ ਕੈਰੋਂ, thank you, thank you, ਤੁਸੀਂ ਕਰੈਕਟ ਕੀਤਾ, thank you, ਧੰਨਵਾਦ ਤੁਹਾਡਾ। ਬਾਜਵਾ ਸਾਹਿਬ, ਧੰਨ- ਧੰਨਵਾਦ, ਮੈਂ ਤੁਹਾਡੀ ਉਹ ਗੱਲ ਕਰ ਰਿਹਾ। ਕਹਿੰਦੇ ਸੀ ਕਿ ਰੱਸਾ, ਤੁਹਾਡੇ ਯਾਦ ਆ, ਤੁਹਾਡੇ ਕਹਾਣੀ ਯਾਦ ਆ, ਹਾਂ, ਤੁਹਾਡੇ ਪੂਰੀ ਕਹਾਣੀ ਯਾਦ ਆ। ਹਾਂ, ਠੀਕ ਹੈ, ਠੀਕ ਹੈ। ਤਾਂ ਮੈਂ ਇਹੀ ਯਾਦ ਹੀ ਕਰਾਉਣਾ ਚਾਹੁੰਦਾ ਸੀਗਾ, ਤੁਹਾਡੀ Video ਹੀ ਕਰਾਉਣਾ ਚਾਹੁੰਦਾ ਸੀ ਤਾਂ ਕਿ ਦੁਬਾਰਾ ਤੁਸੀਂ ਫੇਰ ਇੱਕ ਹੋਰ ਐਪਲੀਕੇਸ਼ਨ ਲਿਖੋਗੇ ਚੰਡੀਗੜ੍ਹ ਪੁਲਿਸ ਨੂੰ। ਮੈਂ ਇਸੇ ਲਈ ਯਾਦ ਕਰਾਉਣੀ ਚਾਹੁੰਦਾ ਸੀ ਕਿਉਂਕਿ ਬੜੀ ਜਲਦੀ ਤੁਸੀਂ ਚੇਂਜ ਹੋ ਜਾਣੇ। ਕੋਈ ਗੱਲ ਨਹੀਂ, thank you, thank you, thank you. ਮੈਂ ਕਿਹਾ ਜਨਾਬ, ਚ- ਉਹ ਜਨਾਬ, ਜਨਾਬ, ਕੋਈ ਉਹ ਕੋਈ ਗੱਲ ਨਹੀਂ। ਮੈਂ ਕਿਹਾ ਜਨਾਬ ਹੋਰ ਕਰਾ ਲਓ, ਉਹ ਹੋਰ ਕਰਾ ਲਓ, ਕਿਉਂ ਡਰਨ ਲੱਗ ਜਾਂਦੇ? ਐਵੇਂ ਨਾ ਭੜਕਿਆ ਕਰੋ। ਬਜ਼ੁਰਗ ਹੋ ਤੁਸੀਂ, ਤੁਸੀਂ ਬਜ਼ੁਰਗ ਹੋ, ਐਵੇਂ ਨਾ ਭੜਕਿਆ ਕਰੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਉਹ ਤੁਸੀਂ ਭੁੱਲ ਜਾਂਦੇ ਹੋ ਕਈ ਵਾਰ, ਮੈਨੂੰ ਪਤਾ ਭੁੱਲਣ ਦੀ ਆਦਤ ਪੈ ਗਈ, ਦਵਾਈ ਲੈ ਕੇ ਆਉਣੇ ਆ। ਸਪੀਕਰ ਸਾਹਿਬ, ਕੋਈ ਅੱਛੀ ਦਵਾਈ ਲੈ ਕੇ ਆਓ, ਇਹਨਾਂ ਨੂੰ ਦਿਓ, ਇਹ ਬੜੀ ਜਲਦੀ ਭੁੱਲ ਜਾਂਦੇ ਨੇਗੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਂ ਕਿਹਾ ਜਿੰਨੇ ਮਰਜ਼ੀ ਕਰਾ ਲਓ ਗੁਰੂ ਜੀ, ਉਹ ਜਿੰਨੇ ਮਰਜ਼ੀ ਕਰਾ ਲਿਓ, ਜਿੰਨੇ ਮਰਜ਼ੀ ਕਰਾ ਲਿਓ, ਜਿੰਨੇ ਮਰਜ਼ੀ
ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ। ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਪਰਚੇ ਦਰਜ ਕਰਾ।
ਚੇਅਰ ਨੂੰ ਐਡਰੈਸ ਕਰੋ, ਹਾਂਜੀ।
ਮੈਂ ਚਲੋ ਚਲੋ ਠੀਕ ਹੈ, ਮੈਂ ਕਰਦਾ।
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ,
ਸਪੀਕਰ ਸਾਹਿਬ, ਮਤਲਬ ਹਾਂ।
ਮੇਰੀ ਬੇਨਤੀ ਸੁਣੋ।
ਨਾਮ ਕਰੈਕਟ ਕਰਨਾ ਚਾਹੁੰਦੇ ਆ?
ਦੇਖੋ, ਨਹੀਂ ਨਾ ਨਹੀਂ ਮੈਂ ਕਰੈਕਟ ਕਰਨਾ, ਮੈਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਪਰਸਨਲਾਈਜ਼ਡ ਅਟੈਕ ਨਾ ਕਰੋ, ਫੇਰ ਤੁਹਾਡੇ ਤੇ ਹੈਵੀ ਅਟੈਕ ਆਣਾ। ਇਹ ਚੰਗੀ ਤਰ੍ਹਾਂ ਸੁਣ ਲਓ, ਸਾਡੇ ਕੋਲ ਹਰ ਚੀਜ਼। ਇਹ ਜਿਹੜਾ ਇਹਨਾਂ ਨੇ ਤਰੋੜ ਮਰੋੜ ਕੀਤਾ, ਪਰਚਾ ਹੋਇਆ ਦੋਵਾਂ ਤੇ।
ਨਹੀਂ, ਇਹ ਯੁੱਧ ਨਸ਼ੇ ਦੇ ਵਿਰੁੱਧ ਦੀ ਗੱਲ ਹੈ।
ਇਹ ਸੋ ਇਹ ਮੈਂ ਗੱਲ ਕਹਿਣਾ ਚਾਹੁੰਦਾ, ਤੁਸੀਂ ਆਪਣੀ ਡਰੱਗਸ ਤੇ ਗੱਲ ਰੱਖੋ।
ਨਹੀਂ, ਇਹ ਗੱਲ ਮੁੱਦੇ ਦੀ ਹੈ ਕਿ ਅਲੱਗ ਹੈ?
ਪਰਚਾ ਅਸੀਂ ਕਿਹਦੇ ਗਲ 'ਚ ਰੱਸਾ ਪਾਣਾ, ਉਹ ਕਿਉਂ ਨਹੀਂ ਪਿਆ, ਉਹ ਵੀ ਮੈਂ ਦੱਸਾਂਗਾ। ਤੁਸੀਂ ਫਿਕਰ ਨਾ ਕਰੋ, ਰੱਸਾ ਜ਼ਰੂਰ ਪਾਵਾਂਗੇ।
ਧੰਨਵਾਦ, ਧੰਨਵਾਦ।
ਸੌ ਪਰਸੈਂਟ ਰੱਸਾ ਪਏਗਾ। ਉਹ ਹੁਣ ਕਿਹਦੇ ਗਲ 'ਚ ਪੈਂਦਾ, ਉਹ ਤੁਹਾਨੂੰ ਬਾਅਦ 'ਚ ਦੱਸਾਂਗਾ, ਮੈਂ ਬੋਲਾਂ।
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਵੇਂ ਨਾਮ ਲਏ ਜਾਣਗੇ।
ਸਪੀਕਰ ਸਾਹਿਬ, ਧੰਨਵਾਦ।
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ।
ਅੱਛੀ ਗੱਲ ਆ, ਪਲੀਜ਼ ਪਲੀਜ਼ ਪਲੀਜ਼।
ਚਮ- ਚੀਮਾ ਸਾਹਿਬ, ਕੰਟੀਨਿਊ ਕਰੋ।
ਅੱਛੀ ਗੱਲ ਆ ਕਿ ਲੀਡਰ ਆਫ the opposition ਦੱਸਣਗੇ ਕਿ ਕਿਉਂ ਨਹੀਂ ਪਿਛਲੇ ਪੰਜ ਸਾਲ ਰੱਸਾ ਪਾ ਸਕੇ, ਕਿਉਂ ਰੱਸਾ ਪਾਉਣ ਚ ਫੇਲ ਹੋ ਗਏ, ਕਿਉਂ ਤਰਨਤਾਰਨ ਚ ਲਟਕਾਉਣ ਚ ਫੇਲ ਹੋ ਗਏ, ਕਿਉਂ ਉਹਨਾਂ ਦੀ ਸਰਕਾਰ ਕਿਸ ਸਮੇਂ ਫੇਲ ਹੋ ਗਈ। Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਇਹ ਗੱਲ ਹਾਊਸ ਦੇ ਜ਼ਰੀਏ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੂੰ ਦੱਸੋਗੇ ਤੁਸੀਂ। Thank you, thank you. ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਦੇ ਸਮੇਂ, ਨਹੀਂ ਨਹੀਂ, ਉਹਨਾਂ ਨੂੰ ਟਾਈਮ ਤੇ ਮਿਲੂਗਾ, ਉਦੋਂ ਦੱਸਣਗੇ। ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਤੋਂ ਬਾਅਦ ਸਰ, ਮੈਂ ਮਾਨਯੋਗ ਸਪੀਕਰ ਸਾਹਿਬ ਚਾਹੂੰਗਾ ਕਿ ਤੁਸੀਂ ਦੋ ਚਾਰ Video ਜੇ ਹੋ ਸਕਣ, ਮੈਂ ਕੋਟ ਕਰਾਂ, ਚਲਾ ਦਿਓ ਤਾਂ ਕਿ ਪਤਾ ਲੱਗ ਜੇ ਹਾਊਸ ਦੇ ਅੰਦਰ ਕਿ ਕਿਹੜੇ ਲੀਡਰ ਕੀ ਬੋਲਦੇ ਨੇ, ਵਿਧਾਨ ਸਭਾ 'ਚ ਕੀ ਬੋਲਦੇ ਨੇ, ਵਿਧਾਨ ਸਭਾ ਤੋਂ ਬਾਹਰ ਕੀ ਬੋਲਦੇ ਨੇਗੇ, ਕਿਵੇਂ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਸਟੇਜਾਂ ਤੇ ਜਾ ਕੇ ਗੁੰਮਰਾਹ ਕਰਨ ਦਾ ਯਤਨ ਕਰਦੇ ਨੇਗੇ।